ਜੀ ਕਿੱਥੋਂ ਦੇ ਰਹਿਣ ਵਾਲੇ ਪਾ ਜੀ ਗੁਰੂਕਬੜਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਆ ਜੀ ਤੇ ਕੀ ਮਾਮਲਾ ਕੀ ਹੋਇਆ ਪਾ ਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਏ ਜੀ ਕਿਹਨਾ ਵੱਲੋਂ ਕਿੱਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹੇ ਜੀ ਉਹ ਵੀ ਗੁਰੂਕਬੜਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਿਆ ਕੀ وجہ ਕੀ ਹੈ ਕੋਈ وجہ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਜੀ ਦੇ ਬਜਰਾਇ ਨਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਕਿ ਉਹ ਉਸੇ ਜਿਹੜੀ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਦਗ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ ਹਾਂਜੀ ਕੈਮਰੇ ਗੱਡੀਆਂ ਦੋ ਇੰਨਾ ਕਿ ਇੱਕ ਬਰੀਆ ਗੱਡੀ ਤੇ ਖੋਟ ਉਹਨਾਂ ਆ ਵਿੱਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿਨੇ ਆਨੇ ਸਾਨੂੰ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਸ ਸ਼ਟਰ ਬੰਦ ਹੀ ਸੀ ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਿੱਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਦੁਕਾਨ ਖੋਲੀ ਉਦੋਂ ਪਤਾ ਲੱਗਾ ਹਾਂਜੀ ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਹੈ ਸਭ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈਗੇ ਨੇ ਜੀ ਹਾਂਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕਿੱਥੇ ਕੀਤੀ ਹੈ ਜੀ ਹਾਂਜੀ ਸਿਰੇ ਮੁਖਤਾਰ ਸਿੰਘ ਆਏ ਸੀ ਐਸਆਈ ਅੱਛਾ ਤੂੰ ਮੌਕਾ ਵੀ ਆ ਕੇ ਗਏ ਬਾਅਦ ਚੁੰਨਾ ਨੇ ਆਖਿਆ ਮੁਲਾਜ਼ਮ ਆਉਂਦੇ ਲੱਗੇ ਤੇ ਹਜੇ ਤੱਕ ਆਇਆ ਨਹੀਂ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਸਾਨੂੰ ਦੱਸੋ ਤੁਹਾਡਾ ਕਸੂਰ ਕੀ ਆ ਜੀ ਕਿਹੜੀ ਗੱਲੋਂ ਮਾਰਿਆ ਨਾ ਬ੍ਰਦਰ ਵੀਰ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੱਠੀ ਨੂੰ ਇਹ ਕੋਈ ਨੋਟ ਆਇਆ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਚਾਹੁੰਦੇ ਆ ਸਮਨੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹ ਰਹੇ ਸੀ ਘੋੜੀਆਂ ਤੇ ਕਹ ਰਹੇ ਸੀ ਨਹੀਂ ਸਰ ਦੇਖੋ ਪਲੀਜ਼ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਮੁੱਤੋਂ ਜਾਣੂ ਕਰਾ ਦਾਂਗੇ